ਅਹ ਦੇਖੋ ਜੀ, ਹੁਣੇ ਜਿਹੜਾ ਇਨਸੀਡੈਂਟ ਹੋਇਆ ਹੈ, ਅਹ ਇੱਕ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੋਇਆ ਹੈ, ਉਹਦੇ ਵਿੱਚ ਇੱਥੇ ਏਅਰਪੋਰਟ ਰੋਡ ਤੇ ਅਹ ਇੱਕ ਬੰਦੇ ਨੂੰ ਗੋਲੀਆਂ ਮਾਰ ਕੇ ਉਹਦੀ ਇੱਥੇ ਮੌਕੇ ਤੇ ਹੀ ਡੈਥ ਹੋ ਗਈ ਹੈ। ਤੇ ਐਜ਼ ਪਰ ਜਿਹੜੇ ਉਹਦੀ ਡਾਕੂਮੈਂਟਸ ਐਂਡ ਡਿਟੇਲਸ ਜਿਹੜੀਆਂ ਮਿਲੀਆਂ, ਇੱਕ ਉਹ ਰਾਜੇਸ਼ ਡੋਗਰਾ ਨਾਮ ਦਾ ਬੰਦਾ ਹੈ ਜਿ- ਜਿਹਦੇ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਹੈ, ਐਜ਼ ਪਰ ਜਿਹੜੀ ਆਧਾਰ ਕਾਰਡ ਵਗੈਰਾ ਡਿਟੇਲ। ਤੇ ਅਹ, ਇਹ 'ਚ ਦੋ ਅਹ, ਗੱਡੀਆਂ ਦੇ ਉੱਤੇ ਕੁਝ ਅਨਨੋਨ ਚਾਰ ਪੰਜ ਬੰਦੇ ਆਏ ਸੀਗੇ ਤੇ ਉਹ ਆ ਕੇ ਉਹਨਾਂ ਨੇ ਜਿਹੜੀ ਇਹ ਸ਼ੂਟਿੰਗ ਕੀਤੀ ਹੈ ਤੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ। ਤੇ ਇਹ 'ਚ ਸਾਡੀਆਂ ਟੀਮਾਂ ਇਮੀਡੀਏਟਲੀ ਐਕਟੀਵੇਟ ਹੋ ਗਈਆਂ ਤੇ ਅਸੀਂ ਸਾਨੂੰ ਕੁਝ ਲੀਡਸ ਵੀ ਕਾਫੀ ਇਹਦੇ ਵਿੱਚ ਹੈਗੀ ਤੇ ਛੇਤੀ ਜਿਹੜਾ ਹੈਗਾ ਇਹ ਟਰੇਸ ਵੀ ਕਰ ਲਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਪੁਲਿਸ
ਸਰ ਸਰ
ਕਿੰਨੇ ਜਾਣੇ ਸੀ
ਵੱਲੋਂ।
ਆਇਆ ਅੰਦਰੋਂ ਆਇਆ ਸੀ ਜਾਂ ਅੰਦਰ ਜਾ ਰਿਹਾ ਸੀ ਮਾਲ ਦੇ ਕੀ?
ਗੋਲੀ ਚਲਾਉਣ ਵਾਲੇ?
ਨਹੀਂ, ਇਹ ਮਾਲ ਤੋਂ ਬਾਹਰ ਨੂੰ ਜਾ ਰਿਹਾ ਸੀਗਾ। ਤਾਂ ਇਹ ਇਹ ਚਾਰ ਤੋਂ ਪੰਜ ਜਿਹੜੇ ਹੈਗੇ ਫਿਲਹਾਲ ਦੱਸੇ ਜਾ ਰਹੇ
ਗੋਲੀਆਂ ਚਲਾਉਣ ਵਾਲੇ ਕਿੰਨੇ ਸੀ?
ਤਕਰੀਬਨ
ਸਰ, ਕਿੰਨੇ
ਨੇ।
ਕਿੰਨੇ ਕੁ ਰਾਉਂਡ ਫਾਇਰ ਹੋਏ ਜੀ?
ਸ਼ੈਲਸ ਮਿਲੇ ਨੇ ਤੇ ਕਿੰਨੀਆਂ ਹਿੱਟ ਹੋਈਆਂ?
ਇਹ ਕਰੀਬ ਦਸ ਕੁ ਦੇ ਆਸ-ਪਾਸ ਜਿਹੜੇ ਹੈਗੇ ਆ ਰਾਉਂਡਸ ਦੀ ਆਸ਼ੰਕਾ ਹੈਗੀ ਹੈ। ਬਾਕੀ ਅਸੀਂ ਡਿਟੇਲ ਸਾਰੀ ਫੋਰੈਂਸਿਕ ਟੀਮ ਸਾਡੀ ਮੌਕੇ ਤੇ ਆ ਗਈ ਹੈ ਤੇ ਸਾਰੀ ਡਿਟੇਲ ਚ ਇਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਕੱਲਾ ਹੀ ਸੀ ਪਤਾ ਲੱਗਿਆ ਹੁਣ ਤੱਕ ਜਾਂ ਨਾਲ ਸੀ ਇਹਦੇ ਕੋਈ?
ਨਹੀਂ, ਇਹਦੇ ਨਾਲ ਵੀ ਇੱਕ ਦੋ ਸਾਥੀ ਸੀਗੇ ਤੇ ਉਹਨਾਂ ਨੂੰ ਵੀ ਡਿਟੇਲ ਕੁਛ ਇੱਧਰ ਉੱਧਰ ਹੋ ਗਿਆ, ਪਰ ਸਾਨੂੰ ਆਇਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਤੋਂ ਵੀ ਡਿਟੇਲ ਚ ਅਸੀਂ ਜਿਹੜੇ ਪੁੱਛਾਂਗੇ ਕਿ ਕੀ ਗੱਲਬਾਤ ਹੈ, ਕਿ ਕੋਈ ਕੋਈ ਦੁਸ਼ਮਣੀ ਵਾਲੀ ਗੱਲਬਾਤ ਹੈ ਜਾਂ ਕੋਈ ਪਰਸਨਲ ਐਨੀਮਿਟੀ ਵਾਲੀ ਗੱਲਬਾਤ ਹੈ, ਕਿਉਂਕਿ ਬੰਦਾ ਜਿਹੜਾ ਹੈਗਾ ਜੰਮੂ ਦਾ ਰਹਿਣ ਵਾਲਾ, ਜੋ ਐਜ਼ ਪਰ ਡਾਕੂਮੈਂਟ ਸਾਨੂੰ ਪਤਾ ਲੱਗਿਆ।
ਸਰ, ਇਹ ਕੰਮ ਕਿੰਨੇ ਕਿੱਧਰ ਭੱਜੇ ਨੇ ਸਰ?
ਕੋਈ ਲੋਕਲ ਲਿੰਕ ਤਾਂ ਨਹੀਂ ਨਿਕਲਿਆ ਇਹਦਾ?
ਨਹੀਂ, ਹਜੇ ਤਾਂ ਜੀ ਜਿਵੇਂ ਤੁਸੀਂ ਦੇਖ ਰਹੇ ਹੋ, ਹੁਣੇ ਇਨਸੀਡੈਂਟ ਹੋਇਆ ਹੀ ਹੈ ਥੋੜੀ ਦੇਰ ਪਹਿਲਾਂ।
ਜਿਹੜੇ ਗੱਡੀਆਂ ਆਈਆਂ ਸੀ, ਉਹ ਪੰਜਾਬ ਨੰਬਰ ਨੇ ਜਾਂ ਕੋਈ ਹੋਰ ਨੰਬਰ ਕੁਝ ਪਤਾ ਲੱਗ ਸਕਿਆ ਤਾਂ?
ਤਾਂ ਨਹੀਂ, ਇੱਕ ਜੇ ਐਂਡ ਕੇ ਨੰਬਰ ਹੈ ਤੇ ਇੱਕ ਚੰਡੀਗੜ੍ਹ ਨੰਬਰ ਹੈ ਤੇ ਉਹਦੀ ਵੀ ਡਿਟੇਲਸ ਅਸੀਂ ਜਿਹੜੀ ਕਢਾ ਰਹੇ ਹਾਂ।
ਅੱਛਾ, ਇੱਕ ਜੰਮੂ ਨੰਬਰ ਹੀ ਹੈ ਜੀ।
ਹਾਂਜੀ।
ਸਰ, ਲੱਗਾ ਇਹ ਨਹੀਂ ਪਤਾ ਲੱਗਿਆ ਇੱਥੇ ਕੀ ਕਰਨ ਆਇਆ ਸੀ ਉਹਨੇ?
ਨਹੀਂ, ਹਜੇ ਤਾਂ ਜਸਟ ਹੁਣੇ ਇਨਸੀਡੈਂਟ ਹੋਇਆ, ਸਾਰੀ ਇਹਦੀ ਜਿਹੜੇ ਹਜੇ ਤਾਂ ਕਾਰਡ ਤੋਂ ਆਇਡੈਂਟੀਫਿਕੇਸ਼ਨ ਹੋਈ ਹੈ ਤੇ ਸਾਰੀ ਡਿਟੇਲਸ ਇਹ 'ਚ ਇਹ 'ਚ ਹੁਣੇ ਅ, ਅਸੀਂ ਸਾਡੀ ਟੀਮਸ ਆਲਰੇਡੀ ਲੱਗ ਗਈ ਹੈ ਤੇ ਛੇਤੀ ਤੋਂ ਛੇਤੀ ਇਹਨੂੰ ਅਸੀਂ ਕਲੀਅਰ ਕਰਾਂਗੇ।
ਸੀਸੀਟੀਵੀ ਵਗੈਰਾ?
ਠੀਕ ਹੈ ਜੀ।